ਮੁਖਤਸਰ ਮੈਂ ਇਸ ਕਰਾਂ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਣੇ ਉਹ ਜੋ ਰਮਿਆ ਹੋਇਆ ਰਾਮ ਹੈ ਉਹਦੇ ਅਨੇਕਾ ਨਾਮ ਹੈ ਬਲਹਾਰੀ ਜਾਉ ਜੀਤੇ ਤੇਰੇ ਨਾਮ ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ ਜੋ ਤੁਸੀਂ ਜਪਦੇ ਹੋ ਇੱਕ ਮੰਤਰ ਮੈਂ ਉਹ ਜਪਦਾ ਹਾਂ ਇੱਕੋ ਲਾਸਟ ਮੈਂ ਤੁਹਾਡੇ ਸਾਹਮਣੇ ਕਰਾਂਗਾ ਉਨਾ ਦਿਨਾਂ ਟਿਕਦਾ ਸਮਸੇ ਚਰਣ ਦੁਆਏ ਰੇ ਰਾਸ ਕਰ ਚਰਨਾ ਅਮਰਤ ਸਿੱਖਾਂ ਪਿਲਦਾ ਚਰਨਾ ਮਤ ਦੇ ਕੇ ਉਹਨੂੰ ਕਹਿਣਾ ਇਹ ਜਪ ਵਾਹਿਗੁਰੂ ਜਪ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਦੇ ਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਹੈ ਜਿਉਂ ਜੈ ਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮ ਦੇਵ ਵਿੱਠਲ ਵਿੱਠਲ ਜਪਦਾ ਹੈ ਕਵੀਰ ਸਤਨਾਮ ਜਪ ਦਿਨ ਕਵੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ। ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿਥੇ ਜਾਣਗੇ? ਧਰਮ ਮੰਤਰ ਕਿਸੇ ਵੀ ਮੰਤਰ ਦਾ ਜਪ ਕਰਿਏ ਪਰ ਕਰਿਏ ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਦਿੱਤਾ। जिंदगी बदली बहुत छोटी है अगर रास्ते ही बदल दे रहे तो रास्ते ही रह जाओ सोते में कट गई कुछ गुनाहों में कट गई रोते में कट गई कुछ आहों में कट गई मंजिल पे चलने वाले मंजिल पे जा लगे राहें बदलने वालों की राहों में कट गई आज एक डेरे कल दूसरे डेरे आज एक मंत्र कल परसों दूजा मंत्र ਅਜੇ ਕਰਾ ਸੰਕਲਪ ਦੂਜੇ ਇਨ੍ਹਾਂ ਲੋਕਾਂ ਦੀਆਂ ਰਸਤੇ 'ਚ ਜਿੰਦਗੀ ਖਰਾਬ ਹੋ ਜਾਂਦੀ ਲੰਘ ਜਾਂਦੀ ਪਹੁੰਚਦੇ ਕੋਈ ਨਹੀਂ ਨਾਲ ਮੇਰੇ ਗੁਣੀ ਜਨ ਨੇ ਇੰਦਾ ਹੋਰ ਦੇ ਚੱਤ ਦਾਸ ਜਾਂਦਾ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐਸੇ ਇੱਕ ਰਸਤੇ ਪਰ ਦਿਨ ਰਾਤ ਭਜਨ ਦੇ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਇੱਕ ਦਿਨ ਮੈਨੂੰ ਕਹਿਣ ਲੱਗਾ ਫੇਮਸ ਵੀਰ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ। ਤੋਂ ਮੰਤਰ ਸੁਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦੇਦੇ ਨੇ। ਮੰਤਰ ਸਾਰੇ ਹੀ ਜਗਾ ਦੇਦੇ ਨੇ। ਸਾਰੇ ਹੀ ਮੰਤਰ ਜਗਾ ਦੇ ਦਿੰਦੇ ਨੇ। ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ, ਚਾਵਲ ਖਾ ਕੇ ਵੀ ਭੁੱਖ ਮਿਟ ਜਾਂਦੀ। ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਇਹ ਭੁੱਖ Hindu ਹੈ ਭੁੱਖ Sikh ਹੈ ਭੁੱਖ Jaini ਹੈ ਇਹ ਭੁੱਖ Muslim ਹੈ ਇਹ ਭੁੱਖ Christian ਹੈ ਭੁੱਖ ਸਾਰਿਆਂ ਦੇ ਅੰਦਰ ਇੱਕ ਹੀ ਹੁੰਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਭੁੱਖ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੁੰਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ। ਉਹ ਮੈਨੂੰ ਕਹਿਣ ਲੱਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ। ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁੱਤੀਆਂ ਸ਼ਕਤੀਆਂ ਜਾਗਦੀਆਂ ਸਨ। ਪਰ ਇਹ ਮੰਤਰ ਤੇ ਪੰਜ-ਸੱਤ ਦਿਨਾਂ 'ਚ ਹੀ ਕੰਮ ਕਰ ਦਿੰਦੇ ਨੇ। ਮੈਂ ਤਾਂ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ। ਮੈਨੂੰ ਕਹਿਣ ਲੱਗੇ ਮਸਕਿਨ ਜੀ ਥਾਣੋਂ ਦਸਣ ਲਗਾ ਕਿਸੇ ਨੂੰ ਦਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਆ ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣੇ ਗੈਨੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ ਸਮਾਗਮ ਤੇ ਆਉਂਦਾ ਕਹਿਣ ਲੱਗੇ ਇੱਕ ਤੇ ਵਾਹਿਗੁਰੂ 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 ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਤ ਪਚਾਂਦਾ ਹੈ ਸੁੱਤੀਆਂ ਹੀਆਂ ਸ਼ਕਤੀਆਂ ਜਾਂਦੀਆਂ ਜ਼ਬਾਨ ਬੋਲਦੀ ਵਾਹਿਗੁਰੂ ਮਨ ਸੁਣਦਾ ਹੈ ਸੋ ਤਾ ਯਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਇ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੋਲੇ ਦੀ ਆਵਾਜ਼ ਕਹਿੰਦਾ ਅੱਲਾਹ ਕਹਿੰਦਾ ਦੋਹਾਂ ਦੀ ਦੁਨੀ ਇੱਕੋ ਜਿਹਾ ਵਾਹਿਗੁਰੂ ਅੱਲਾਹ ਕਹਿੰਦਾ ਕਿ ਮੈਂ ਜੈ ਨਹੀਂ ਆ ਕਹਿੰਦਾ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਕਹਿੰਦੇ ਦੋਵੇਂ ਮੰਦਰ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਇੱਕ ਇਸਲਾਮ ਮੈਨੂੰ ਇਹ ਜੀ ਕਹਿਣ ਲੱਗ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਜੋ ਰਮਿਆ ਹੋਇਆ ਹਨੂ ਰਾਮ ਕਹਿੰਦੇ ਉਹਦੇ अनेका ਮੰਤਰ ਨੇ ਮਹਾਰਾਜ ਕਹਿੰਦੇ ਲੱਛਣਾਂ ਦੇ ਚੋਂ ਪਹਿਲਾ ਲੱਛਣ ਇਹ ਹੈ ਕਿ ਮੰਤਰ ਉਹਦੇ ਰੋਮ-ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ। ਪਰ ਮੰਤਰ ਉਹਦੀ ਰਸਨਾ ਤੇ ਵਸਿਆ ਹੋਵੇ। ਪ੍ਰਭ ਜੀ ਵਸੇ ਸਾਦਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਹ ਚ ਪਾ ਲਵਾਂ ਤੇ ਜ਼ੁਬਾਨ ਨੂੰ ਸਵਾਦ ਆ ਜਾਂਦਾ ਹੈ। ਰਸ ਆ ਜਾਂਦਾ ਹੈ। ਮੂੰਹ ਦੇ ਚ ਪਾਉਂਦੇ ਆ ਹੀ ਰਸ ਆ ਜਾਂਦਾ ਹੈ। ਜੇ ਜੀ ਰਸਨਾ ਤੇ ਪਰਮਾਤਮਾ ਵਸੇ ਬਸ ਵਾਹਿਗੁਰੂ ਆਖਦਾ ਤੇ ਰਸਨਲ ਵਰ ਜਾਂਦਾ ਬਸ ਆਖਦਾ ਹੀ ਤੇ ਰਸਨਲ ਵਰ ਜਾਂਦਾ ਜਪਦੇ ਬਾਣੀ ਦੀ ਪੰਕਤੀ ਕੋਈ ਪੰਕਤੀ ਪੜੀਏ ਰਸਨਲ ਵਰ ਜਾਂਦਾ ਹੁਣੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਚ ਇਹ ਦੋ ਤਿੰਨ ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਿ ਨੇ ਜਿਸ ਬਰਬਰ ਮੈਕੈਨਿਕ ਦੀ ਗੱਲ ਕਰਦੇ ਹੋ ਲਖਸ਼ਣਾ ਦੀ ਗੱਲ ਕਰਦੇ ਕੋਈ ਹੈ ਵੀ ਸੀ ਮੈਂ ਕਹਿ ਗਏ ਨੇ ਜਿਵੇਂ ਦੇਖ ਸਕਦੇ ਹੋ ਇਸ ਨਾਮ ਦੇ ਸੱਜਣ ਕਾਨਪੁਰ ਦੇ ਜੀ ਹੈ ਬਹੁਤ ਵੱਡੇ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲਦੀ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸੰਤੋਖ ਦਾ ਵਪਾਰੀ ਸੀ ਕਰੋਨਾ ਵਧੀ 35 ਸਾਲ ਪੁਰਾਣੀ ਗੱਲ ਹੈ ਉਸ ਨੂੰ ਕਿਧਰੇ ਮੈਸੂਤੇ ਸਿੱਧਾ ਕਹਿ ਦਿੰਦਾ ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਣਾ ਅੱਧਾ ਘੰਟਾ ਜਪ ਕਰਕੇ ਆ ਵਾਹਿਗੁਰੂ ਮੰਤਰ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਚ ਹੀ ਉਹ ਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਧਾਰਮਿਕ ਈਰਖਾ ਵੀ ਹੁੰਦੀ ਹੈ ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਇਹ ਪਹੁੰਚ ਗਏ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਜੇ ਜਾਓ ਤੇ ਜਾਓ ਉਹਨੂੰ ਵੇਖ ਕੇ ਮੈਨੂੰ ਈਰਖਾ ਹੋਈ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਿਰਖਾ ਵੀ ਹੁੰਦੀ ਹੈ ਹੁੰਦੀ ਹੈ ਸਹਜੇ ਸਹਜੇ ਐਸਾ ਰੰਗ ਚੜਿਆ ਹੈ ਉਹ ਹੁਣ 24 ਘੰਟੇ ਸਮਾਧੀ ਚ ਰਹਿੰਦਾ ਹੈ ਜੇ ਕਿਧਰੇ ਗੁਰਗੰਸਾਹਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਅਗੋ ਚੱਲਦਾ ਹੈ ਇੱਕੋ ਹੀ ਪੰਕਤੀ ਰੁਕ ਜਾਂਦੀ ਹੈ ਇੰਨਾ ਰਸ ਨਾਲ ਵਰਜੰਦਾ ਹੈ ਇਤਨਾ ਆਨੰਦ ਨਾਲ ਵਰਜੰਦਾ ਹੈ ਇਸੰਦਰ ਹੋਰ ਵੀ ਸੱਜਣ ਨੇ ਇਤਮਈ ਕਿਹਨਾ ਦਿਖਾਇਆ ਮੈਂ ਕਿਹਾ ਤਗੜਾ ਵਪਾਰੀ ਸੇ ਬੱਚੀਆਂ ਸੰਵਿਆ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੋਤ ਲੋੜ ਨਹੀਂ ਕੰਮ ਕਰ ਵੀ ਛੱਡ ਦਿੱਤਾ ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ ਜੈਨੀਆਂ ਵੀ ਉਸ ਕੋਲ ਆ ਕੇ ਬੈਠਦੇ ਸਨ ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਛੱਲੇ ਜਾਓ ਤੁਸੀਂ ਗੁੰਡੇ ਹੜਜੋੜ ਜੋ ਦੋਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨਾਂ ਨੂੰ ਚੁੱਕ ਕੇ ਜੀਪ ਵਿੱਚ ਬਿਠਾ ਦੇ ਨੇ ਘਰ ਪਹੁੰਚਾਈ ਗਏ। ਉਹਦੀ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੀਰਾ ਨੌਜਵਾਨ ਸੀ ਪਦੇ ਪਤੀ ਨੂੰ ਉਸ ਨੂੰ ਘਰੋਂ ਕੱਢ ਦਿੱਤਾ ਸੀ। ਚੇਤੌੜ ਦੇ ਰਾਣੇ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਉਨੇ ਸਾਫ ਕਿਆ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਦਿਨ ਰਾਤ ਭਜਨ ਦੇ ਚਲੇਂਦੇ ਰਾਣੀ ਸੀ ਘਰੋਂ ਕੱਢ ਦਿੱਤੇ ਠਾਕਰਾਂ ਦੇ ਚ ਰਾਜਪੋਤਾਂ ਦੇ ਚ ਘਰੋਂ ਕੱਢੀ ਹੋਈ ਇਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਵੱਡੀ ਹੁੰਦੀ ਉਹਨੂੰ ਕੋਈ ਸ਼ਹਿਰ ਦੇ ਚ ਕਸਬੇ ਚ ਵੜਨ ਨਹੀਂ ਦੇਂਦਾ ਸੀ ਕਿਸੇ ਮੰਦਰ ਦੇ ਚ ਦਾਖਲਾ ਨਹੀਂ ਸੀ ਸੋ ਰੁੱਖਾਂ ਤਲੇ ਰਾਤ ਕੱਟਦੀ ਸੀ ਜੰਗਲਾਂ ਚ ਵਟਕਦੀ ਸੀ ਜਿਨਾਂ ਜਿਨਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਿਰ ਬਣਾਏ ਸੋਨੇ ਦੇ ਕਲਸ ਲੈ ਬਣੇ ਹੋਏ ਨੇ ਇੱਕ ਨੌਜਵਾਨ ਨੇ ਇਸ ਦਾ ਪ੍ਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਂ 'ਚ ਭਟਕਦੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਹੈ ਮੇਰੇ ਤੁਨ ਆਪਣੀ ਬਾਣੀ ਵਿੱਚ ਕਹਿੰਦੀ ਹੈ ਕੋਈ ਕਹੇ ਕੁਲਟਾ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ 군ਾਰੇ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਨੇ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲੀ ਕੋਈ ਕਹੇ ਕੁਲਟਾ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੇ ਉਹ ਜਿਹੜੇ ਕਲੰਕਨੇ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਣ ਦੇਣਗੇ ਕਸਬੇ ਚਾਣ ਦੇਣਗੇ ਗਾਲਾਂ ਘੜਦੇ ਸੀ ਠਿਕਾਰਦੇ ਸੀ ਰਾਤ ਰੁੱਖਾਂ ਧਲੇ ਕੱਟਦੀ ਸੀ ਜੰਗਲਾਂ ਦੇ ਪੱਤੇ ਔਰ ਕੰਡ ਮੌਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੇ ਸੀ ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮੰਨਦਾ ਨੌਜਵਾਨ ਜੰਗਲਾਂ 'ਚ ਵਧਕਦੀ ਏ ਔਰ ਜੈਸੇ ਜੈਸੇ ਪਿਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸਹੀ ਇਤਨਾ ਸੱਭੇ ਨਹੀਂ ਸੀ ਮੈਂ ਕਿ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਹੈ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤ ਤੇ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ ਔਰ ਇੱਕ ਦਾਇਰਾ ਬਣਦਾ ਉਸ ਤਰ੍ਹਾਂ ਘੇਰਾ ਬਣਦਾ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਉਹ ਨਾ ਕਨੈਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸਤ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਗਜਨ ਦੇ ਉੱਤੇ ਜਿਵੇਂ ਜ਼ੀਰੋ ਵਾਲ ਦਾ ਬੱਲੇ ਪੇ ਰੋਸ਼ਨੀ ਤੇ ਦੇ ਰਿਹਾ ਹੋਵੇ ਫਿਰ 100 ਵਾਲ ਦਾ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਫਿਰ 5000 ਵਾਲ ਦਾ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ 'ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦਿੰਦੀ ਸੀ ਸਿਰ ਝੁਕ ਜਾਂਦਾ ਸੀ ਉਹਦਾ ਸਿਰ ਝੁਕ ਜਾਂਦਾ ਕਹਿੰਦੇ ਪਵਿੱਤਰ ਪੁਰਸ਼ ਦੀ ਵੀ ਇਹ ਪਹਿਚਾਨ ਹੈ ਮਲੇਨ ਤੋਂ ਵੀ ਮਲੇਨ ਇਸਤਰੀ ਅਗਰ ਉਸ ਦੇ ਕੋਲ ਆਵੇ ਉਹਨੂੰ ਪਿਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਕਿਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਨ ਹੈ ਉਹਦਾ ਆਪਣਾ ਆਬਾ ਮੰਡਲ ਹੁੰਦਾ ਨਹੀਂ ਤੇ ਪਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਕ੍ਰਿਤ ਅਕ੍ਰਿਤ ਕਾਰਨ ਅਨਿਤ ਨਿਤ ਹੋਏਗੇ ਤਿਆਗ ਤਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾ ਇਸ ਤਰ੍ਹਾਂ ਦਾ ਭਿਆਨਕ ਆ ਗਿਆ ਸਾਧੂ ਸਾਧੂ ਨਹੀਂ ਹੋਗੇ ਤਿਆਗ ਧਰਮ ਨੂੰ ਤਿਆਗ ਕੋਨਾਰ ਸਾਧ ਜੋਏਗੇ ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣਗੇ ਤੇ ਇਨ੍ਹਾਂ ਗਲਤ ਇਸਤਰੀਆਂ ਦੀ ਤਲਾਸ਼ੇ ਚ ਸਾਧੂ ਰਹਿਣ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਇਹ ਖੁਲੇ ਨੇ ਤੇ ਸਿਰਫ ਗੁਣੀ ਗੈਨੀਆਂ ਤੱਕ ਕ੍ਰਿਕਟ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਤੇ ਵੀ ਅੱਜਕੱਲ ਇੰਡੀਆ ਟੂਡੇ ਦੇ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਤੱਕ ਇਸ ਤਰ੍ਹਾਂ ਦਾ ਹੈ ਕੁਝ ਇਹ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਸੰਤ ਮਲੇਨ ਤੋਂ ਮਲੇਨੇ ਸਤਰੀ ਅਗਰਾਏ ਉਨੇ ਜਿ ਦੇ ਸੇਗਾ ਜਿਵੇਂ ਮੇਰਾ ਪਿਤਾ ਬੈਠਾ ਹੈ ਭਾਵੇਂ ਉਮਰ ਵਿੱਚ ਕਿਤਨਾ ਹੀ ਛੋਟਾ ਕਿਉਂ ਨਾ ਹੋਵੇ ਮਲੇਨ ਤੋਂ ਮਲੇਨ ਪੁਰਸ਼ ਜਾਏ ਉਸ ਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਕੋਨ ਇੰਜ ਦੇ ਸੇਗੇ ਜਿਵੇਂ ਮੇਰੀ ਮਾਂ ਬੈਠੀ ਹੈ ਭਾਵੇਂ ਛੋਟੀ ਹੋਵੇ ਉਮਰ ਮਾਂ ਦਿਖਾਈ ਦੇ ਮਾਂ ਦਿਖਾਈ ਦੇ ਇੱਕ ਨਿਕਾ ਜਿਹਾ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਮਹਾਪੁਰਖ ਅਚਾਨਕ ਜਖ ਗਨਕਾ ਵਾਲੇ ਜਾਏ ਖਲੋਤ ਲਮਕਾਂ ਮਾਣਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਉਹਲੇ ਨਾ ਹੋ ਜਾਵੇ ਸਾਧੂ ਜਾ ਰਿਹਾ ਰਾਤ ਪੈ ਗਈ ਬਾਰਿਸ਼ ਆ ਗਈ ਏ ਗਲੀ ਚ ਲੰਘਿਆ ਜਾ ਪਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸ ਮਾਮਾ ਦਾ ਬਾਜ਼ਾਰ ਹੈ ਅਸਮਤ ਵੇਚਣ ਵਾਲਿਆਂ ਦੀ ਗਲੀ ਹੈ ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਤੇ ਦਸਤਕ ਦਿੱਤੀ ਦਵਾਰ ਖੋਲੇ ਇੱਕ ਗਨ ਗਾਨੇ ਇੱਕ ਵੇਸਵਾਰ ਹੈਰਾਨ ਹੋ ਗਏ ਸੰ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਤੇ ਚਲੋ ਲਿਬਾਸ ਹੋਵੇਗਾ ਹੋਜ ਹੋਵੇਗਾ ਕੁਝ ਹੋ ਆਇਆ ਬੈਠੋ ਸਾਧੂ ਬੈਠ ਗਏ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਜਿਹਦੇ ਹਿਰਦੇ ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ ਚ ਨਿਰਮਲਤਾ ਹੁੰਦੀ ਜਿਹਦੇ ਹਿਰਦੇ ਚ ਨਿਰਮਲਤਾ ਹੋਵੇ ਤੇ ਬੋਲਾਂ ਚ ਨਿਰਮਲਤਾ ਹੁੰਦੀ ख दिया देख जैसे दृष्टि वेसवाते पई है जबान चो निकल गया राम कभी नहीं आखिया कदी नहीं आख्या राम दृष्टि ने ऐसा कर दिया दृष्टि ऐसा कर दिया और आप भी गैली अर्ज करा औखे ना होना अखा बहुत कुछ कहदिया ने और अखा गलत बयानी भी नहीं कर सकती सही बोलते ਜ਼ਬਾਨ ਗਲਤ ਬਿਆਨ ਨਹੀਂ ਕਰ ਸਕਦੀ ਹੈ ਅੱਖਾਂ ਨਹੀਂ ਕਰਦੀਆਂ ਇਹ ਵੀ ਮੈਸ ਕਰਦੀ ਹੈ ਕਈ ਦਫਾ ਜ਼ਬਾਨ ਨਾਲ ਤੇ ਬੰਦਾ ਕਹਿੰਦਾ ਹੈ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਤੇ ਅੱਖਾਂ ਕਹਿੰਦੀਆਂ ਪਈਆਂ ਨੇ ਕਮ ਵਕਤ ਕਿੱਥੋਂ ਮਿਲ ਗਿਆ ਰੋਜ਼ ਕਿਸੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇ ਅੱਖਾਂ ਤੇ ਕੁਝ ਹੋਰ ਕਹਿ ਰਹੀ ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਅੱਖ ਦੱਸਦੀ ਪਈ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀਆਂ ਨੇ ਕੰਬਖਤ ਕਿੱਥੋਂ ਆ ਗਏ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖ पता है उसनु की कहने ने उस दृष्टि नु की कहने ने लुच्चा लुच्चा शब्द लोचन तो बने लोचन अखा संस्कृत शब। दा शब्द गाल बन गई लोचन लोचा लोचा कहने ने तकनी नु देखनी नु लोचन लोचा लोचा तकनी च की है किसे दा धन किसे दा तन पर धन नो तकना ते बुरा नहीं है ਲੋਭ ਨਾਲ ਤਕਣਾ ਬੁਰਾ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੈ ਉਹ ਗ੍ਰਿਸ਼ਟੀ ਤੱਕੇਗੇ ਵਾਸ਼ਨਾ ਨਾਲ ਤਕਣਾ ਬਾਪ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ خیال ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ ਕਿਸੇ ਦੇ ਧਨ ਤੇ ਟਿਕ ਗਈ ਹੈ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਲੋਚਾ ए लोचा लोचन दी लोचा संस्कृत साधु दोचन देख दी देख गई दे। और लोचन प्रभु सी दोए दोए लोचन बेखा हो हर बिन अवर न देख दृष्टि से सी दृष्टि ते अमृत बोला अमृत दृष्टि जैसे वेस्वाते टिकी ਏਦੀ ਜ਼ਬਾਨ ਤੋਂ ਨਿਕਲ ਗਿਆ ਆਰਾਮ। ਹੋ ਰਾਮ ਆਖਣ ਦਾ ਉਸਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ। ਸਾਧਕੇ ਸੰਗ ਨਹੀਂ ਕਿਚਗਾਲ ਦਰਸ਼ਨ ਵੇਟਤ। ਉਹ ਤਾਂ ਨਹੀਂ। ਸੈਜੇ ਸੈਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ। ਵਿਸਵਦ ਹਿਰਦੇ ਤੇ ਰਾਮ ਨਾਮ ਦੀ ਬਾਰਿਸ਼ ਹੋਣ ਲੱਗੀ। बारिश थम गई साधु घर च वार निकलदा है वेषवा दा घर हरि मंदिर बन गए भगवान दा मंदिर बन गया इति कलगीदर पातसा प्रमाण कर देने इस तरह दे साधो अगर किसे देवी कुल भी बैठन ऐसे है दुष्ट ने किसे देवी कुल भी बैठन ते वेषवा बना देनगे पर ऐसा भी संत आंदा किसे वेषवा कुल बैठन ते देवती देवी बना देन वाइब्रेशन ਆਭਾ ਮੰਡਲ ਹੁੰਦਾ ਮੀਰਾ ਦਾ ਆਪਣਾ ਆਭਾ ਮੰਡਲ ਤੇ ਦੁਸਤੋ ਦੁਸ਼ਮਣੋ ਜਦ ਉਸਦੇ ਕੋਲ ਆਉਂਦਾ ਸੀ ਉਹਨੂੰ ਜਦ ਦੱਸ ਜਿਵੇਂ ਮੇਰੀ ਮਾਂ ਬੈਠੀ ਸਿੱਧ ਚੁੱਕ ਜਾਂਦਾ ਸੀ ਸਤਕਾਰ ਕਰਦਾ ਸੀ ਮੰਤਰ ਰਾਮ ਰਾਮ ਨਾਮਨ ਧਿਆਨੰ ਸਰਵਤਰ ਪੂਰਨੇ ਪੈੜਾ ਲਖਣੇ ਐਸਾ ਪੁਰਸ਼ ਜਦ ਵੀ ਪਰਮਾਤਮਾ ਦਾ ਨਾਮ ਲਏਗਾ ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ ਰਸਮਗਨ ਹੋਵੇਗਾ ਉਹ ਰਸ ਉਹ ਨਾਮ ਉਹਦੀ ਰਸਨਾ ਤੇ ਟਿਕਿਆ ਹੁੰਦਾ ਪ੍ਰਭ ਜੀ ਬਸੇ ਸਾਧ ਕੀ ਰਸਨਾ ਕਿਵੇਂ ਪਹਿਚਾਨ ਹੋਵੇਗੀ ਇਸ ਪਹਿਲੇ ਲਖਣ ਦੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ ਨਹੀਂ ਤੇ ਨਹੀਂ ਟਿਕਿਆ ਅਜੇ ਯਾਤਰਾ ਕੋਸ਼ਿਸ਼ ਵਿੱਚ ਬਾਣੀ ਜਪਦੇਆਂ ਬਾਣੀ ਦਾ ਰਸ ਆਣ ਲੱਗ ਪਏ ਪਰਮਾਤਮਾ ਰਸਨਾ ਤੇ ਵਸ ਗਿਆ ਤੇ ਜਿਸ ਰਸਨਾ ਤੇ ਪ੍ਰਮਾਤਮਾ ਬੈਠਾ ਉਸ ਰਸਨਾ 'ਚ ਬਰਕਤ ਹੋਵੇਗੀ ਉਹਨਾਂ ਬੋਲਾਂ 'ਚ ਬਰਕਤ ਹੋਵੇਗੀ ਉਹਨੂੰ ਕਹਿੰਦੇ ਨੇ ਦੇ ਦੇ ਕੁਲ ਬਾਤ ਸਿੱਧੀ ਹੈ ਇਹਦੇ ਕੁਲ ਬਚਨ ਸਿੱਧੇ ਹੈ ਇਹ ਤੇ ਜੋ ਬੋਲਦਾ ਹੋ ਜਾਂਦਾ ਜबान ਤੇ ਪ੍ਰਮਾਤਮਾ ਬੈਠਾ ਹੈ ਬੋਲ ਐਸੇ ਮਨੁੱਖ ਦਾ ਖਾਲੀ ਨਹੀਂ ਜਾਂਦਾ ਹੁੰਦਾ ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ ਰਸਨਾ ਤੇ ਪ੍ਰਮਾਤਮਾ ਬੈਠਾ ਹੈ ਪ੍ਰਭ ਜੀ ਵਸੇ ਸਾਧ ਕੇ ਰਸਨਾ ਇਹ ਪਹਿਲਾ ਲੱਛਣ ਹੈ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਤ ਸਭ ਤੋਂ ਵੱਡੀ ਖਾਣ ਅੰਡੇ ਨੇ ਮੱਛਲੀਆਂ ਨੇ ਕੀੜੇ ਮਕੋੜੇ ਨੇ ਜੋ ਹੈ ਪਸ਼ੂ ਪੰਛੀ ਨੇ ਬੇਸਰ ਪੰਛੀ ਨੇ ਕੀੜੇ ਮਕੋੜੇ ਨੇ ਅੰਡੇ ਆਤ ਪੈਦਾ ਸਭ ਤੋਂ ਵੱਡੀ ਖਾਣ ਅੰਡੇ ਨੇ ਦੂਜੀ ਖਾਣ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਈਜੀ ਖਾਣ ਹੈ ਸਵੇਤ ਮhmC ਤੋਂ ਪੈਦਾ ਹੁੰਦੇ ਨੇ ਪਸੀਨੇ ਤੋਂ ਪੈਦਾ ਐ ਮੈਲ ਤੇ ਪਸੀਨੇ ਬਣ ਜਾਂਦੀ ਛਿੱਚੜ ਬਣ ਜਾਂਦਾ ਚਮਛੇਚੜ ਬਣ ਜਾਂਦੇ ਮhmC ਤੋਂ ਪੈਦਾ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਨੇ ਸਵੈਤ ਜ ਉਹ ਤੋਂ ਜੋ ਧਰਤੀ ਤੋਂ ਬਨਸਪਤੀ ਪੈਦਾ ਹੁੰਦੀ ਹੈ ਇਹ ਚਾਰ ਖਾੜੀਆਂ ਨੇ ਖਾੜੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਉਨਾ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਦਮਾ ਬੈਖਰੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਤੋ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭ ਨਾਲ ਟਕਰਾਂਦੀ ਹੈ ਤੇ ਨਾਪ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ ਆਵਾਜ਼ ਨੂੰ ਜ਼ਬਾਨ ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਦੋ ਨਹੀਂ ਦੋਏ ਨਾਭੀ ਨਾਫ ਤੋਂ ਇਸ ਵਾਸਤੇ ਇਸ ਨੂੰ ਦੋ ਨਹੀਂ ਕਹਿੰਦੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀਏ ਨਾਭੇ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਂ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਹੀ ਮੁਰਲੀ ਹੈ ਹਾਰਮੋਨੀਅਮ ਹੈ ਸੰਖ ਹੈ ਪਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦਾ ਦੇਹੀ ਮਾਟੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਆ ਪਵਨ ਕਰਕੇ ਪਵਨ ਟਕਰਾਂਦੀ ਏ 나ਫ ਨਾਲ 나ਫ ਥੋੜੀ ਖੁੱਲ ਜਾਂਦੀ ਏ ਉੱਥੋਂ ਇੱਕ ਧੁਨ ਉੱਠਦੀ ਏ ਉਹਨੂੰ ਕਹਿੰਦੇ ਨੇ ਬਰਾ ਧੁਨ ਉੱਠੀ ਏ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਇਹ ਉੱਥੋਂ ਉੱਠ ਕੇ ਜਿਵੇਂ ਹਿਰਦੇ تکਾਂਦੀ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਦੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਕਿ ਕੰਬੜਾ ਜਲਦੀਨ ਨਾਲੋਂ ਜੇ ਰਵੇਤ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਇਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈਖਰੀ ਇਹ ਚਾਰ ਬਾਣੀਆਂ ਬਣਦੇ ਚਾਰ ਖਾੜੀਆਂ ਨੇ ਚਾਰ ਬਾਣੀਆਂ ਪਰਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲਫ਼ਾਜ਼ ਕੋਈ ਨਹੀਂ ਤੇ ਮਹਿਮਾ ਤੇ ਸਾਰੀ ਅਲਫ਼ਾਜ਼ਾਂ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿੰਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਿਰੇ ਧੁੰਨ ਦੇ ਨਾਲ ਨਹੀਂ ਚੱਲਦਾ ਧੁੰਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਕਾ ਥੇੜ ਸਾਰੀ ਅਕਰਾਂ ਅਲਫ਼ਾਜ਼ਾਂ ਦੀ ਜੈਸੇ ਇਹ ਧੁੰਨ ਹਿਰਦੇ ਤੱਕ ਪਹੁੰਚਦੀ ਇੱਥੇ ਇਸ ਨੂੰ ਅਲਫ਼ਾਜ਼ ਬਣਦਾ ਹੈ ਅੱਖਰ ਮਿਲਦੇ ਹਨ ਇਹ ਕੰਬੜਾ ਤੇਜ਼ੀ ਨਾਲ ਹੁੰਦੇ ਪਰ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣਾ ਜਬਾਨ ਉਸ ਨੂੰ ਬਿਆਨ ਕਰ ਦਿੰਦਾ ਪਰਾ ਪਸੰਦੀ ਮਦਮਾ ਬੈਖੜੀ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਹੋ ਜਨ ਬਣ ਗਏ ਹੁਣ ਮੈਂ ਇਸ ਨੂੰ ਛਕਣਾ ਜੇ ਕੋ ਖਾਵੇ ਜੇ ਕੋ ਬੁਣ ਛੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਹੈ ਬਣਿਆ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਹੱਥਾਂ ਦੇ ਰਾਹੀਂ ਰੋਟੀ ਕਮਾਈ ਹੈ ਮੂੰਹ ਦੇ ਰਾਹੀਂ ਖਾਣੀ ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇਗਾ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨੇ ਸਾਰਾ ਦਿਨ ਮੈਂ ਖੁਲਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਇੱਕ ਭੁੱਖੇ ਦਾ ਬੁੱਖਾ ਰਹਿ ਜਾ ਕੁਝ ਵੀ ਨਹੀਂ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀਏ ਰੋਟੀ ਪਕਾਣੀ ਔਖੀਏ ਖਾਣੀ ਸੌਖੀ ਕਹਿੰਦੇ ਨੇ ਪਕਾਉਂਦੇ ਆ ਥੱਕ ਗਏ ਆ ਕਮਾਉਂਦੇ ਆ ਥੱਕ ਗਏ ਆ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆਖ ਕੇ ਖਾਂਦੇ ਆ ਥੱਕ ਗਏ ਆ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਹੈ ਕਮਾਣਾ ਜ਼ਰਾ ਔਖਾ ਹੈ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ ਰਾਮ ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਕਿਹੜਾ ਔਖਾ ਹੈ ਇਹਨੂੰ ਸੁਣਨਾ ਇਤਨਾ ਔਖਾ ਹੈ ਇਤਨਾ ਔਖਾ ਹੈ ਇਹਨੂੰ ਛਕਣਾ ਇਤਨਾ ਔਖਾ ਹੈ ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ ਆਖਣ ਔਖਾ ਸੱਚ ਹੈ ਔਖਾ ਹੈ ਖਾਣ ਨੂੰ ਮਨ ਮਨ ਦਾ ਹੀ ਨਹੀਂ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆ ਹੋਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਆ ਪਸਣਨ ਨੂੰ ਤਿਆਰ ਨਹੀਂ ਆਉਂਦਾ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਤੇ ਮਨ ਦੀ ਆਦਤ ਹੈ ਅਰਵਗਲ ਬੋਲ ਭਾਵੇਂ ਜ਼ਬਾਨ ਚੁੱਪ ਹੈ ਕਿ ਨਹੀਂ ਚੁੱਪ ਕਰ ਇਹ ਤੇ ਬੋਲਦਾ ਰਹੇ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੇਗੇ ਮਨ ਰੱਖੀਏ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੇ ਤਾਂ ਉੱਠੀ ਹੈ ਧੁਨੀ ਤੱਕ ਲੈ ਜਾਣੀ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੇ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹ ਛੇ ਲੱਛਣ ਨੇ ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨੁਸਾਰ قول के थोड़े सामने रख सका श्लोक में पढ़ के श्रवण करा देना मंत्र राम राम नामंग ध्यानंग सर्वत्र पूरने ज्ञानन समदुख तुकल जोगत निर्मल निर्वैरणे ध्यानंग सर्वत्र जे पंच दोख बिवरजते भोजनंग गोपाल कीर्तन अलक माया जल कमल रहते उपदेश संग सम मित्र सतरे भगवंत भगल भावाने वर्णन ने श्रोत श्रवणं ਆਪ ਤਿਆਗ ਸਗਲ ਰੇਣ ਕੇ ਖਟ ਲਖਣ ਪੂਰਨ ਪੁਰਖੇ ਨਾਨਕ ਨਾਮ ਸਾਦ ਸਵਜਨੇ ਇਹ 6 ਲਖਣ ਨੇ ਪੂਰਨ ਪੁਰਖ ਦੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ பகਵਤ ਇਤਨੇ ਲਖਣ ਨੇ ਇਹ 6 ਲਾਮਤ ਨੇ ਬਾਕੀ ਸੇ ਤਰੀਕਾ ਨਾਲ ਸਾਰਾ ਪ੍ਰਮ ਚਲੇਗਾ ਬੋਲ ਚੁਗਦੀ ਸ਼ਵਾ ਵਾਹਿਗੁਰੂ ਜੀ ਕਾ ਖਾਲਸਾ